ਹੁਣ ਹੋਈ ਐ।
ਇਹਦੀ ਬਣਾਓ।
ਲਿਆਉਣੀ ਦਾ ਮਿੱਟੀ ਖੱਡਾ ਲਾ ਰੱਖਿਆ ਆਪਣੀ ਕਿਆ ਨੇ।
ਤੇਰੇ ਵਾਲਾ ਮੋਬਾਈਲ ਕੱਢ ਕੇ ਉਹ ਦੇਖੀ ਜੋ ਮੈਂ ਕਮੈਂਟ ਕਰਕੇ। ਮੋਬਾਈਲ ਕੱਢੀ ਤੇਰਾ ਮਾੜਾ ਜਿਹਾ।
ਬੜਾ ਕਾਫ ਲਿਆਉਣਾ।
ਡਰੈਸ ਲਿਆਈ ਨਾਲੇ ਵਧੀਆ ਕਹਿ ਕੇ।
ਜਾਂਦੇ ਆ।
ਤੁਸੀਂ ਜਾਣਾ ਤੂੰ ਵੀ ਪੈਸਿਆਂ ਦੀ ਤੁੱਕੀ ਕੱਢਿਆ ਐਂਗਲ ਜਾ ਕੇ।
ਹੋ ਰਿਹਾ ਲਾਈਵ ਹੋ ਰਿਹਾ।
ਦੇਖ, ਕਮੈਂਟ ਕਰਕੇ ਦੇਖ।
ਬੋਲਦਾ ਜੀ ਤੂੰ।
ਬੋਲੂੰਗਾ ਹੀ। ਆ ਗਿਆ, ਆ ਗਿਆ। ਹੈਲੋ, ਹਾਂ ਲਾਡੀ, ਕਿਵੇਂ ਐ?
ਵਾਹਵਾ ਟਾਈਮ ਬਾਅਦ ਆਉਂਦਾ ਜੀ ਤਾਂ।
ਫਿਰ ਇੰਨੇ ਟਾਈਮ ਬਾਅਦ ਹੀ ਆਊ।
ਇਹਨਾਂ ਨੂੰ ਲੱਸੀ ਪੀਵਾਂਗੇ ਫਿਰ ਉਹ ਕਰਾਂਗੇ ਇਹਨਾਂ ਦਾ।
ਖਾਸੇ ਟਾਈਮ ਬਾਅਦ ਜੁੜਦੇ ਨੇ, ਪਹਿਲਾਂ ਵਾਹਵਾ ਜਣੇ ਜੁੜ ਰਹੇ ਸੀ।
ਪੱਕਾ ਟਾਈਮ ਬੰਨ ਲੈ ਫਿਰ ਵੀ ਤੜਕੀ ਦੇ ਹੱਥ ਨਹੀਂ ਕਰ।
ਨਾ ਨਵਾਂ ਹੀ ਨਾ ਅੱਜ ਕੱਲ ਕੱਲ ਇੰਜ ਹੀ ਹੋ ਗਈ ਸੀ।
ਨਮਾ ਦੇ, ਨਮਾ ਨਮਾ। ਧੁੱਪ ਹੈ ਹਲੇ ਤਾਂ। ਕੱਲ ਟੀਕੇ ਲਵਾਏ ਸੀ, ਅੱਜ ਤਾਂ ਨਮਾਉਣ ਨੂੰ ਕੀ ਹੋਇਆ?
ਬੁਖਾਰ ਜੇ ਵਾਂਗੂ ਹੋ ਗਈ ਸੀ ਕੱਲ। ਨਾ ਤਾਂ ਕਾਫੀ ਖਾਦੇ ਪਿਛਲੇ ਟਾਈਮ, ਨਾਲੇ ਸਿਰ ਡੇ ਕੇ ਬੈਠ ਗਈ ਨਾ ਗਲਾ ਹੀ ਵੱਢਿਆ ਤਾਂ ਬੁਖਾਰ ਵਾਂਗੂ ਹੋ ਗਈ ਸੀ। ਹਮ। ਨਮਾਨ ਨੂੰ ਕਿਧਰੇ ਨਹੀਂ ਹਲੇ ਕੁਛ ਹੋਇਆ ਹੈਗਾ। ਨੀਨੂ ਨੀਨੂ ਮਿੰਨੂ ਜੀ। ਇਹ ਤਾਂ ਮੈਂ ਇਹਨੂੰ ਮੈਂ ਦੋ ਥਣ ਚੰਗਾ ਤੇ ਵੀ
ਅਰੇ ਸ਼ੰਭੋ,
ਚੰਬੋ 40।
ਮੂਰਲੇ ਮੈਂ ਚੱਲ ਚੁੰਗ ਲੂਗੀ।
ਅਰੇ ਨਾ ਲਈਏ ਭਾਈ।
ਇੱਕ ਕੰਡਾ ਚੁੰਗ ਲਿਆ ਮੂਰਲਾ, ਇੱਕ ਛੱਡਤਾ ਇਹਨੇ। ਦੋ ਅੱਧੇ ਅੱਧੇ ਵੱਡੇ ਥਣ ਚੁੰਗ ਲਏ।
ਉਹਰੇ ਸ਼ੰਭੀ
ਉਹ ਥਣ ਫਿਰ ਮੈਂ ਦੁਬਾਰਾ ਛੱਡ ਤੇ ਮੈਂ ਕਿਹਾ ਇਹ ਰਹਿ ਗਿਆ ਇਹਦਾ ਥਣ ਚੁੰਗਣਾ। ਉਹ ਥਣ ਚੁੰਗਿਆ ਹੀ ਨਹੀਂ, ਛੋਟਾ ਜ਼ੋਰ ਲਾ ਲਿਆ
ਪਬਲਿਸ਼।
ਨਾ
ਵੀ ਉਹ ਥਣ ਮੂੰਹ ਚ ਪਾ ਲਿਆ ਕਦੀ ਕੱਢ ਦਿਆ ਕਰ, ਮੂੰਹ ਚ ਪਾ ਲਿਆ ਕਦੀ ਕੱਢ ਦਿਆ ਕਰ।
ਮੇਰੀ ਬਿੱਲੋ ਜੀ।
ਮਗਰਲਾ ਛੋਟਾ ਥਣ। ਹਾਂ, ਉਹ ਚੁੰਗਿਆ ਹੀ ਨਹੀਂ, ਜ਼ੋਰ ਲਾ ਲੈਣਾ ਇਹਨੇ ਤੜਕੇ ਚੁੰਗਿਆ ਉਹ ਥਣ।
ਹਾਂ ਹਾਂ ਹਾਂ।
ਇਹ ਕਾਹਤੋਂ ਮਗਰ ਫਿਰਦਾ ਹੈ? ਕਪਾਲੂ ਜਾ।
ਆ ਜਾ, ਆ ਜਾ, ਆ ਜਾ, ਆ ਜਾ, ਅਰੇ ਆ ਜਾ। ਹਾਂ ਹਾਂ।
ਉਹਦੇ ਚ ਖੁਦ ਤੇ ਧੁੱਪ ਲੱਗਦੀ
ਆ ਜਾ ਆ ਜਾ।
ਵੀਡੀਓ ਬਣਾਇਆ ਕਰ।
ਆ ਜਾ ਆ ਜਾ।
ਪਰ ਆਹ ਨੂੰ ਡੱਟੀ ਆਉਂਦੇ ਆ।
ਕਰਿਆ।
ਆ ਜੱਟ ਆਉਂਦਾ, ਜੱਟ ਲਵੇ ਸਕੂਟਰੀ ਤੇ ਟੁੱਟੀ ਐ।
ਇਹ ਨਾ ਬ੍ਰਾਂਡਡ ਚੀਜ਼ਾਂ ਨੇ, ਮਾਲਕਾ ਦਾ ਬ੍ਰਾਂਡ ਛਾਪਿਆ ਹੋਇਆ ਤਾਂ।
ਜੱਟ ਆਉਂਦੀ ਨੇ ਕਹਿੰਦਾ।
ਡੈਡੀ, ਮੁਝੇ ਆਪਣੇ ਨਹੀਂ ਆਉਂਦੇ ਹੁੰਦੇ ਉਹ ਕਾਲੀ ਜਿਹੀ ਕੁੱਤੀ ਰਾਤ ਨੂੰ ਆਹ ਉਹਦਾ ਕਤੂਰੇ ਦੇ ਉੱਤੇ ਗੱਡੀ ਚੜ ਗਈ, ਖਾਣ ਲੱਗ ਰਹੀ ਹੈ।
ਆ ਪਟਾ ਕਿਹੜੇ ਦਾ ਡਿੱਗਿਆ? ਆ ਪਟਾ ਕਿਹੜੇ ਦਾ ਡਿੱਗਿਆ?
ਇਹਦਾ ਤੂਫਾਨ ਦਾ।
ਆ ਲੈ ਤੂਫਾਨ ਦੇ ਪਟਾ ਪਾ
ਉਧਰ।
ਪਾਈ, ਤੂਫਾਨ ਦੇ ਪਟਾ।
ਜਾ ਦੇ ਆ ਨੀ ਟਿਕਦੀ ਹੈਗੀ ਸੜਗੰਜੀ ਗੰਦੀ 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 ਐ।
ਕੱਟੀਆਂ ਤਾਂ ਭਾਲੀਆਂ ਨਹੀਂ ਤੇ ਆਉਂਦੀਆਂ।
ਹੋਰ ਕੱਟੀਆਂ ਨਹੀਂ ਮਿਲਦੀਆਂ, ਕੱਟੀਆਂ ਵੇਚਦੀ ਨਹੀਂ ਕੋਈ, ਜਿਹਦੇ ਲਈ ਹੈਗੀ ਹੈ ਬਈ।
ਆ ਲੈ 26 23 ਤੇ ਤਾਂ ਆ ਗਿਆ ਦੀ, 23,000 ਦਿੰਦਾ ਦੀ।
ਯੈਸ ਡਿਸ਼ਕਿਆਂ।
ਐਕਸ਼ਨ ਕਰਦੀ ਆ ਓਏ।
ਦੇਖੀ ਜਸਨ ਪੈਪ ਚੜਿਆ ਆਪਾਂ ਪਾਣੀ ਦੇ ਟੱਬ ਭਰਾਂਗੇ ਹੁਣ।
ਦੇ ਡਿਟੇਲ ਇਹਦੀ, ਡਿਟੇਲ ਤਾਂ ਦੇ ਦੇ ਕੀ ਐ।
ਬੱਜੀ ਬੱਜੀ, ਲੱਸੀ ਲਿਆ ਪਾ ਕੇ ਕਟਰੂ ਦੇਵਾਂਗੇ।
ਮੈਨੂੰ ਨਹੀਂ ਪਤਾ ਕੁਛ ਵੀ। ਮਾਇਆ ਐਸਾ ਮਾਰੂ ਲੱਪੜ ਹੁਣ ਬਣਾ ਦੂੰ ਤੈਨੂੰ ਪਤੀ।
ਲੱਸੀ ਲਿਆਨੇ ਲੈ, ਲੱਸੀ ਪੀਵਾਂਗੇ।
ਕੰਮ ਤੇ ਤੁਸੀਂ ਮੂਹਰੇ ਮੂਹਰੇ ਕੰਮ ਕਰਿਆ ਕਰੋ
ਕਾਹਤੋਂ ਕਰਿਆ ਕਰੋ।
ਨਾ, ਤੂੰ ਡੈਰੀ ਤੇ ਜਾਵੇਂ।
ਜਾ ਜਾਰੀ ਤੇ ਨਹੀਂ ਮੈਂ ਜਾਣਾ।
ਤਨਖਾਹ ਕੱਟੋ ਜੀ, ਤਨਖਾਹ ਕੱਟੋ।
ਤਨਖਾਹ ਕੱਟੋ ਇਹਦੀ ਤਨਖਾਹ, ਨਾਲ ਡੈਰੀ ਤੇ ਨਹੀਂ ਜਾਂਦਾ ਬਾਈ, ਨਾਲੇ ਤੂੰ ਘਰੇ ਨਹੀਂ ਕੰਮ ਕਰਦਾ ਹੈਗਾ।
ਸਾਰਾ ਸਕੂਟਰੀ ਦੇ ਦੇਣੀ, ਸਕੂਟਰੀ ਤੋੜੀ ਜਾਂਦਾ ਬਸ।
ਤਨਖਾਹ ਹੁਣ ਕਟਾ ਦੂੰ। ਤੁਸੀਂ ਦਿੰਦੇ ਹੋਗੇ ਮੈਨੂੰ 25,000 ਆ ਕਿ 50 ਦਿੰਦੇ ਹੋ? ਰੁਪਈਏ ਦਾ ਤੂੰ 10 ਨਹੀਂ ਦਿੰਦਾ, ਤੂੰ ਦਿੰਦਾ ਮੈਨੂੰ 50,000 ਤਨਖਾਹ।
ਨੀਲਾਂ ਦੀਆਂ ਗੋਲੀਆਂ ਦੇ ਕੇ ਡਾਉਣ ਲੱਗ ਗਈਆਂ। ਨੀਂਦ ਵਾਲੀ ਦਵਾਈ ਦੀ।
ਸ਼ਾਨਦਾਰ।
ਤੇਰੀ ਅੱਖ ਦੇ ਦੀ।
ਉਹਦੇ ਪੁੱਛ ਕੇ ਆਓ ਮੈਡੀਕਲ ਵਾਲੇ ਦੇ, ਕਿਤੇ ਆਹ ਮੰਗਾ ਲੈਂਦਾ ਹਾਂ ਐਕਟਿਵ।
ਆ ਉਹਦਾ ਹੀ ਲਿਆਉਂਦੇ ਹੈਗੇ, ਬਹੁਤ
ਕਿਹੜਾ?
ਕਾਫ ਐਕਟਿਵ।
ਮਹਿੰਗਾ ਲਾਉਂਦਾ ਉਹ।
ਇਹਦਾ ਰਿਜ਼ਲਟ ਦੱਸਿਓ ਬਾਈ ਜੀ ਵੀ ਕਿਵੇਂ ਹੈ। ਇਹ ਆਪਾਂ ਸਾਰੇ ਬੱਚਿਆਂ ਨੂੰ ਦਿੰਦੇ ਆ ਇਹਨਾਂ ਨੂੰ ਕਾਫ ਐਕਟਿਵ ਗੋਲਡ, ਬੜਾ ਕਾਫ ਵੀ ਦਿੱਤਾ। ਇਹਦਾ ਰਿਜ਼ਲਟ ਕਿਵੇਂ ਹੈ? ਤੈਨੂੰ ਕਿਵੇਂ ਲੱਗਿਆ ਇਹਦਾ ਰਿਜ਼ਲਟ?
ਰਿਜ਼ਲਟ ਠੀਕ ਹੈ ਇਹਦਾ, ਬਹੁਤ ਵਧੀਆ ਹੈ।
ਉਹਦੇ ਨਾਲੋਂ ਠੀਕ ਹੈ?
ਉਹਦੇ ਨਾਲੋਂ ਵਧੀਆ।
ਲੈ।
ਇਹ ਹੁਣ 3 ਲੀਟਰ ਚ ਲਿਆਵਾਂਗੇ।
ਸੜਿਆ ਹੋਇਆ।
ਵੱਡਾ ਹੀ ਲਿਆਵਾਂਗੇ, ਕੱਟਰੂ ਤਾਂ ਕਿੰਨੇ ਹੋ ਰਹੇ ਨੇ, ਪੰਜ ਹੀ ਲਿਆਵਾਂਗੇ, ਨਾਲੇ ਸਸਤਾ ਪਊ।
ਉਹ 3 ਲੀਟਰ ਚ ਨਾਲ ਉਹ ਟੁੰਗਣੀ ਜਿਹੀ ਬਣ ਜਾਂਦੀ ਹੈ ਜੀ।
ਹੋਰ।
ਇਹ ਚ ਦੇਖ ਕਿੰਨਾ ਕੁ ਪਿਆ। ਲਿਆ ਉਹਨੂੰ ਦੇ ਦਿੰਦੇ ਆ।
ਥੋੜਾ ਮੋਟਾ ਹੀ ਹੈ
ਪਾਣੀ ਹੈ
ਅਣੂ ਦਾ ਡੈਡੀ ਬਿੱਲੋ ਨੂੰ, ਡੈਡੀ ਬਿੱਲੋ ਨੂੰ ਦੇ ਦੇ।
ਪਾਣੀ ਨਾ ਹੋਵੇ। ਮੈਡੀਕਲ ਹੀ ਬਣਾਇਆ ਪਿਆ।
ਨਾ, ਪਾਣੀ ਨਹੀਂ ਹੈਗਾ। ਫੜਾ ਸਰੰਜ ਇਹ 5 ml।
ਕੋਲ ਹੈ ਆ।
ਉਹਨੂੰ ਦੇ ਡੈਡੀ।
ਢੱਕਣ ਚ ਪਾ ਲੈ ਪਹਿਲਾਂ।
ਡੈਡੀ।
ਢੱਕਣ ਚ ਪਾ ਲੈ। ਆਹ ਸਰੰਜ ਆਹ ਲੈ ਲੈ, ਆਹ ਲੈਣੀ ਹੈ।
ਨਾ ਬਸ ਇਹੀ ਠੀਕ ਹੈ।
ਉਹਨੂੰ ਦੇ ਦੀ ਬਿੱਲੋ ਨੂੰ। ਇਹ ਛੁੱਬੜ ਮੂੰਹਾਂ ਤੂਫਾਨ।
ਜੁੜ ਰਿਹਾ ਕਰਾ ਕੋਈ।
ਜੁੜ ਰਹੇ ਨੇ 13 ਜਣੇ। ਛੋਟੀ 5 ml ਉਹਨੂੰ ਦੇਵਾਂਗੇ ਛੋਟੀ ਨੂੰ।
ਬਿੱਲੋ ਨੂੰ।
ਹੂੰ।
ਲੱਸੀ ਵੀ ਦੇਣੀ ਇਹਨਾਂ ਨੂੰ। ਚੱਲਿਆ ਉਹ ਚੱਕ ਕੇ ਲੱਸੀ।
ਲਿਆ ਲਿਆ ਬੱਜੀ ਲੱਸੀ ਲਿਆ।
ਐਸਾ ਮਾਰੂ ਨਾ ਲੱਪੜ ਹੁੰਦਾ ਤੂੰ ਬਚੀ ਗਾਉਣਾ।
ਭਾਈ ਫਸ ਗਿਆ ਤਾਂ।
ਧੁੱਪੇ ਪਈਆਂ ਪਈਆਂ ਹੋ ਗਈਆਂ।
ਨਾ।
ਚੱਲ ਜੱਟਾ ਲੱਸੀ ਲਿਆ।
ਇਹ ਚ ਲਾਇਆ ਆਹ ਸਹੀ ਹੈ।
ਜੱਟ ਕਹਿ ਜਾਂਦਾ ਹੁਣ ਤਾਂ ਕੀ ਹੈ।
ਚੰਗਾ ਮੁੰਡਾ ਵਿੱਚ ਮਾਰੂ ਮੈਂ ਪਾਸੇ ਹਟਦਾ।
ਬਹਿ ਜਾ।
ਬਾਇਆ ਕੀ ਵੇਲਾ।
ਪੰਜ ਹੀ ਦੇਣੀ ਆ।
5।
ਉਹਦੇ ਵੀ ਕੱਟੀ ਠਾ ਗਿਆ।
ਦੱਸ।
ਬਸ ਬਹੁਤ ਆ। ਇਹਨਾਂ ਨੂੰ ਤਾਂ ਇਹ ਤਾਂ ਆਪ ਹੀ ਲੈ ਲੈਂਦੇ ਨੇ ਉਹ ਤਾਂ।
ਪਹਿਲੀ ਵਾਰੀ ਦੇਵਾਂਗਾ ਤਾਂ।
ਪਹਿਲੀ ਵਾਰੀ ਦੇਵਾਂਗੇ ਇਹਨੂੰ ਤਾਂ।
ਲੈ ਲੂਗੀ ਵੀ ਆਪੀ ਕੀ ਕਹਿੰਦੀ ਹੈ।
ਹਾਂ ਹੀ ਸੁਭਾਅ ਪੈ ਜਾਂਦਾ।
ਲਓ ਜੀ, ਇਹਨੂੰ ਹੁਣ ਦਿਆ ਕਰਾਂਗੇ ਰੋਜ਼ ਪੰਜ ਤੜਕੇ ਪੰਜ ਹੱਥ।
ਕਾਫ ਐਕਟਿਵ ਗੋਲਡ ਦਾ ਕਮਾਲ ਆ।
ਹੂੰ।
ਕੰਡਿਆਂ ਵਾਲੀ ਨਾ ਬੰਦਾ
ਆਹ ਦੇਖ ਆ ਬੈਠੀ ਸ਼ਾਨਦਾਰ। ਆ ਕਾਫ ਐਕਟਿਵ ਗੋਲਡ ਦਿੱਤਾ, ਹੁਣ ਅਸਰ ਕਰੂ ਇਹ ਹੈ।
ਹੋਰ
ਮੈਂ ਜੱਗ ਫੜ ਕੇ ਲਿਆਨੀ ਆ।
ਵਿੱਚ ਪਈ ਆ ਕੱਪੀ ਜੱਗ ਲਿਆ।
ਇਹ ਦੇਖੀ ਰੂਬੀ ਸਾਰੀ ਨਾਲ ਇਹਨੂੰ ਪਿਆ ਤੀ, ਮੈਂ ਹੋਰ ਪੀਊਗੀ ਇਹ।
ਆਹ ਦੇਖੋ ਹੁਣ ਦੇਖੀ ਹੁਣ ਅਸਰ ਕਰਨੀ ਹੈ। ਲੱਸੀ ਪਿਆਵਾਂਗੇ ਆਪਾਂ ਜੀ ਸਾਰਿਆਂ ਨੂੰ। ਆ ਜਾ।
ਬੇਟੇ ਰੁਕ 2 ਮਿੰਟ। ਚੱਲ ਗਿਆ।
ਲੱਸੀ ਢਲਾ ਦੀ
ਡਲਾਤੀ ਜੀ ਸਾਰੀ। ਬੰਨ ਰੈਡੀ ਇਹਨੂੰ ਬਿਠਾ ਨਹੀਂ।
ਇਹਦਾ ਕੁਛ ਨਹੀਂ।
ਉਹਨੂੰ ਉਹ ਕਰ।
ਤੰਗ ਕਰੂਗੀ ਇਹ।
ਆਇਆ ਲੈ ਆ ਜਾ ਰੇ।
ਖੜਾ ਬੈਠੀ ਬੈਠੀ ਨੂੰ ਹੀ ਪਿਆ ਲਾ।
ਨਿੰਦੂ ਇਹ ਨਹੀਂ ਪੀਂਦੀ ਹੈਗੀ, ਇਹ ਉਹ ਪੀਊਗੀ। ਆ ਕੱਟੇ ਨੂੰ ਪਤਾ ਲੱਗ ਗਿਆ ਜੀ, ਬਸ ਮਾੜਾ ਜਿਹਾ ਮੁੜ ਕੇ ਗੇੜਾ ਨਹੀਂ ਖਾਣ ਦੇਣਾ ਹੈਗਾ।
ਸਾਰੀ ਡੋਲ ਦੂਗਾ। ਹਟ ਜਾ।
ਮਸਤ ਹੋਈ ਆ। ਕੱਟੀ ਬਹੁਤ ਘੈਂਟ ਆ ਯਾਰ ਇਹਨਾਂ ਦਾ।
HLDV ਦੇ ਭਲਾ ਵਾਲੀ ਚੰਗੇ
ਸਕਿਨ ਵਾਲੀ ਦੇ ਸਕਿਨ ਵਾਲੀ ਤਕੜੀ ਆ ਜੀ। ਐ ਪਈ ਆ ਕਾਲੀ ਸ਼ਾਹ ਦੇ।
ਚੰਗੇ ਟੀਕੇ ਦਾ ਫਰਕ ਤਾਂ ਹੈਗਾ।
ਬਹੁਤ ਜ਼ਿਆਦੇ ਫੁੱਲ ਫੁੱਲ ਬਟਾ ਫੁੱਲ ਫਰਕ ਹੈ।
ਲਿਆਓ ਲੈ ਪਿਆਈਏ ਲੱਸੀ।
ਕੀ ਲੈਣ ਗਏ ਨੇ?
ਐਂ ਭਰ ਲੈ ਮਾੜਾ ਜਿਹਾ ਐਂ।
ਲੈ ਮੈਂ
ਆਨੂੰ ਡੁੱਲੇ ਜਾਂਦੀ ਐ।
ਇਹ ਕਦੇ ਕਿਹੜਾ ਚੱਕ ਲੂ ਮੋਟਰਸਾਈਕਲ, ਕਦੇ ਕਿਹੜਾ ਚੱਕ ਲੂ।
ਦੋਜੀ ਵਾਲਾ ਨਾ ਛੇੜ ਬਾਈ ਤੂੰ।
ਹੋਰ ਦੱਸ ਦੂੰ ਦੋਦੀ ਵਾਲਾ ਕਿਹੜਾ
ਲੱਸੀ ਪੀਣ ਦੇ ਮਾਰੇ ਮਗਰ ਮਗਰ ਜਾਂਦੇ ਨੇ ਸਾਰੇ। ਹਾਂ ਰੂਬੀ, ਆਹ ਚੈੱਕ ਕਰੋ ਜੀ ਆਪਣੀ ਰੂਬੀ। ਲੈ ਹੁਣ
ਲਾਵਾਂਗੇ, ਪਹਿਲਾਂ ਇਹਨੂੰ ਪਾ ਕੇ ਲਿਆਂਦਾ।
ਨੂਣ ਪਾ ਕੇ ਲਿਆਂਦਾ, ਵਿੱਚ ਹੀ ਪਾ ਲਾ ਸਾਰੇ ਦੇ ਕਿਰਨ, ਨੂਣ ਰਲਾ ਲੈ, ਮਿਕਸ ਕਰ ਲੈ ਸਾਰੇ ਜੀ ਪਾ ਦੇ ਜੀ ਕਿਰਾਂ,
ਉਲਟਾ ਦੇ, ਉਲਟਾ ਦੇ ਦੁਬਾਰੇ।
ਪਾ ਦੇ ਸਾਰੇ ਚ।
ਇਹ ਲੱਸੀ ਕਿਤੇ ਪਾਸੇ ਤੇ ਘਿਓ ਬਣਾਉਨੇ ਆ।
ਹਾਂ, ਆਪਣਾ ਆਪਣੇ ਆਪ ਦੀ ਡੇਅਰੀ ਵੀ ਆ ਜੀ ਘਰ ਦੀ, ਉੱਥੇ ਘਿਓ ਵੇਚਦੇ ਆ, ਤਾਂ ਕਰਕੇ ਲੱਸੀ ਹੁੰਦੀ ਹੈ ਜਿਹੜੀ ਆਪਾਂ ਨੇ ਜਿੰਨੀ ਵਿਕਦੀ ਹੈ ਵੇਚ ਦਿੰਦੇ ਆ, ਬਾਕੀ ਕਟਰੂਆਂ ਨੂੰ ਪਿਆ ਦਿੰਦੇ ਆ। ਕਟਰੂਆਂ ਨੂੰ ਡੀਵਰਮਿੰਗ ਦੀ ਘੱਟ ਲੋੜ ਪੈਂਦੀ ਹੈ, ਉਹ ਆਪਾਂ ਨੂੰ ਮੈਡੀਕਲ ਦਵਾਈਆਂ ਦੇਣ ਦੀ ਲੋੜ ਨਹੀਂ ਹੈਗੀ। ਜੇ ਲੱਸੀ ਦਿੰਦੇ ਰਹਿੰਦੇ ਆ, ਤੇਲ ਤੂਲ ਨਾਲੇ ਕੋਈ ਦਿੱਕਤ ਨਹੀਂ ਰਹਿੰਦੀ ਹੈਗੀ।
ਤੇਲ ਵੀ ਪਾਈ ਲੈ ਜਿਹੜੀ ਥੋੜਾ ਜਿਹਾ।
ਨਾ ਅੱਜ ਪਹਿਲਾਂ ਪਾ, ਕੱਲ ਪਾਇਆ। ਇੱਕ ਹੋਰ ਤੀ ਆਹ ਬੋਤਲ ਜੀ।
ਆ ਉਧਰ ਪਈ ਆ, ਲਿਆ। ਆ ਚੁੰਗਣੀ ਲਿਆਈਏ।
ਕੇਰਾਂ ਭਰ ਲੈ ਚੁੰਗਣੀ।
ਤੇਰੀ ਕੀ ਸਲਾਹ ਹੈ ਓਏ ਡੋਕਰਾ?
ਨਾ ਬਈ ਅਸਲਾ ਨਾ ਮਾਰੀ,
ਮੈਂ ਕਹਾ ਮਾਰੂੰ ਮਾਰੂੰਗਾ।
ਮੈਂ ਚੱਕ ਕੇ ਸਿੱਟੂ ਥੱਲੇ।
ਲੈ ਸਿੱਟ ਦੇ, ਲੈ ਲੈ ਸਿੱਟ ਦੇ।
ਅੜ ਜਾ, ਪੰਗੇ ਕਿਉਂ ਲੈਣਾ ਹੈ?
ਆ ਜਾ।
ਲੈ ਬੱਚੇ।
ਜੀ।
ਸਾਈਡ ਤੋਂ।
ਮੈਨੂੰ ਨਹੀਂ ਪਤਾ।
ਲਿਆ ਚੱਕ ਕੇ ਅੰਦਰੋਂ।
ਆਹ ਸੀਸੇ ਵਾਲੀ ਨਾਲ ਪਿਆ ਦੋ।
ਉਹ ਬੱਤੇ ਵਾਲੇ ਡੱਬੇ ਜਿਹੇ ਚ ਪਈ ਹੋਣੀ ਗੋਬਰ ਗੈਸ ਤੇ।
ਆ ਲੈ ਸਾਹਮਣੇ ਦਾ ਇਹ ਗੰਦੀ।
ਮੇਰੇ ਤੇ ਡੈਡੀ।
ਓਏ ਮੇਰਾ ਇੱਕ ਵਾਰ ਓਏ ਅੱਧੀ ਰਾਤੀ ਲਿਆ।
ਬਸ ਪੀ ਗਈ।
ਪੀ ਗਈ ਐ ਹੁਣ ਬਸ ਉਹ ਹੈ।
ਲਿਆ ਬਈ ਸਾਰੀ ਲੱਸੀ ਪਾ ਲਈ ਇਹ।
ਲਿਆ।
ਇੱਕ ਕੱਪ ਭਰ ਕੇ ਧਰ ਕੇ ਆਈ ਸੀ ਵੱਡਾ।
ਬੈਡਲੀ ਸੱਚੀ ਮੁੱਚ ਬੰਦਾ ਮੈਂ ਪਿਆਉਂਗਾ।
ਲੈ ਜਾ ਫਿਰ, ਇੱਥੇ ਵਾਧੂ ਪਈ ਹੈ ਲੱਸੀ ਤਾਂ।
ਲੈ ਮੈਨੂੰ ਫੜਾ ਦੇ ਭਰਾ।
ਲੱਸੀ 'ਚ ਤਾਂ ਨੂਨ ਪਾਤਾ ਹੁਣ ਸਾਰੀ ਚੀਜ਼ 'ਚ।
ਜਿਹੜਾ ਦੇਸਾਂ ਨੂੰ ਹੋ ਗਿਆ ਹੁਣ।
ਉਹਦਾ ਨੂਣੇ ਪੀਂਦਾ।
ਆਹੀ ਉਹਨੂੰ ਪਿਆ ਦੋ ਨਾਲ ਚਿੱਕਾ। ਪਿਆ ਦੋ।
ਇੱਕ ਨਾਲ ਤੇਰੇ ਡੈਡੀ ਨੂੰ ਦੇ ਦਿੰਦੇ ਆ, ਹੋਰ ਕੀ ਹੈ।
ਤੈਨੂੰ ਨਾ ਦੇ ਦੀ ਇੱਕ ਨਾਲ ਨਾਲ।
ਮੈਂ ਨੂਨ ਪਾਤਾ ਚਾ।
ਲੈ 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 ਨੀਂਦਰਾ। ਤੈਨੂੰ ਨਾ ਪੀਂਦੀ। ਡੈਡੀ ਮੈਂ ਵੀ ਪਿਆਉਂਗਾ। ਡੈਡੀ ਮੈਂ ਵੀ ਪਿਆਉਂਗਾ। ਮੈਂ ਕਿੱਧਰ ਨੂੰ ਪਿਆ।